ਜਿਹੜੇ ਬਿਨਾ ਕਾਗਜ਼ਾਂ ਤੋਂ ਟ੍ਰਿਪਲ ਸਵਾਰੀ ਜਾਂ ਛੋਟੇ ਬੱਚੇ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਉਹਨਾਂ ਦੇ ਜਾਂ ਜਿਨ੍ਹਾਂ ਦੇ ਵਾਹਨਾਂ ਦੀ ਜਾਂ ਕਾਰਾਂ ਦੇ ਨੰਬਰ ਨਹੀਂ ਹੈਗੇ ਉਹਨਾਂ ਦੇ ਚਲਾਨ ਕੱਟ ਲਈਏ ਨਕਲ ਆਇਆ ਵਾ ਸਾਡੇ ਕੋਲ ਨਵੀਂ ਤਕਨੀਕ ਆਈ ਹੈ ਕਿ ਜਿਹੜੇ ਮੌਕੇ ਤੇ ਹੀ ਅੱਜ ਕੱਲ੍ਹ ਆਨਲਾਈਨ ਚਲਾਨ ਦੇ ਰਹੇ ਹੋ ਤੁਸੀਂ ਮੌਕੇ ਤੇ ਵੀ ਹੋ ਰਹੇ ਨੇ ਉਹ ਹਾਂ ਜਿਹੜੇ ਤੁਹਾਨੂੰ ਦੱਸਿਆ ਨਾ ਉਹਨੇ ਟਿਪਰਾਂ ਦੇ ਬੇਨਤੀ ਕੀਤੀ ਮੈਂ ਤੁਹਾਨੂੰ ਵੀ ਟਿਪਰਾਂ ਦੇ ਜਿਹੜੇ ਹੋਏ ਆਨਲਾਈਨ ਚਲਾਨ ਹੋਏ ਆ 20000 ਰੁਪਏ ਜਵਾਨਾਂ ਦਾ ਅੱਜ ਲੱਗਾ ਹੈ ਕਿ ਇਹ ਵਿਦਿਗ ਜਾਣਕਾਰੀ ਕਿ ਲੱਗਾ ਹੈ ਇਹ ਇਸ ਤਰ੍ਹਾਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਮਨਿੰਦਰਪਾਲ ਸਿੰਘ ਆਈਪੀਐਸ ਉਹਨਾਂ ਦੇ ਹਜ਼ਾਰਾਂ ਮਾਮਲੇ ਲੱਗਾ ਜੀ ਜਿਹੜੇ ਬਿਨਾ ਕਾਗਜ਼ਾਂ ਤੋਂ ਟ੍ਰਿਪਲ ਸਵਾਰੀ ਜਾਂ ਛੋਟੇ ਬੱਚੇ ਜਿਹਦੇ 18 ਸਾਲ ਤੋਂ ਘੱਟ ਉਮਰ ਦੇ ਉਹਨਾਂ ਦੇ ਜਾਂ ਜਿਨ੍ਹਾਂ ਦੇ ਵਾਹਨਾਂ ਦੀ ਜਾਂ ਕਾਰਾਂ ਦੇ ਨੰਬਰ ਨਹੀਂ ਹੈਗੇ ਉਹਨਾਂ ਦੇ ਚਲਾਨ ਕੱਟ ਲਈਏ ਨਾਕਾ ਲਾਇਆ ਵਾ ਤੇ ਵੱਧ ਤੋਂ ਵੱਧ ਅਸੀਂ ਚਲਾਨ ਕਰਾਇਆ ਇਹਦਾ ਅਨਲੋ ਨੰਬਰ ਬਿਨਾ ਨੰਬਰ ਪਲੇਟਾਂ ਤੋਂ ਜਿਹੜਾ ਵੱਡੇ ਵੀਕਲ ਵੀ ਹੈਗੇ ਜਿਹੜਾ ਟਿਪਰ ਹੀ ਲਾ ਲੋ ਰੇਡ ਦੇ ਭਰੇ ਹੁੰਦੇ ਪਿੱਛੇ ਨੰਬਰ ਪਲੇਟ ਦੀ ਜੇ ਅੱਗੇ ਇੱਕ ਜਾਣਕਾਰੀ ਦੀ ਬਸ ਲਾਈ ਹੁੰਦੀ ਹੈ ਕਿ ਮਤਲਬ ਪੂਛ ਤੋਂ ਬਚਾਂਗੇ ਇਹ ਚੀਜ਼ ਤਾਂ ਨਹੀਂ ਤੁਹਾਡੇ ਕੋਲ ਉਹ ਅਸੀਂ ਹੁਣ ਪਿੱਛੇ ਸਾਰਿਆਂ ਨੂੰ 20000 ਜੁਰਮਾਨਾ ਕੀਤਾ ਤਿੰਨਾਂ ਟਿਪਰਾਂ ਨੂੰ ਜਿਹਨਾਂ ਪਿੱਛੇ ਨੰਬਰ ਨਹੀਂ ਲੱਗੇ ਉਹਦੇ ਵਿੱਚ ਜੇਕਰ ਕੇ ਉਹ ਕਾਜ ਨਹੀਂ ਹੈ ਫਿਰ ਉਹਨੂੰ ਇੰਪਾਉਂਡ ਵੀ ਕਰ ਦਿੰਦੇ ਆ ਖਾਣੇ ਹਾਂਜੀ ਇਹ ਉਹਨਾਂ ਤੇ ਵੀ ਕਾਰਵਾਈ ਚੱਲ ਰਹੀ ਹੈ ਸਾਡੀ ਬਿਨਾ ਨੰਬਰੋਂ ਕੋਈ ਵੀ ਹੈਗਾ ਵਾ ਚਾਹੇ ਮੋਟਰਸਾਈਕਲ ਹੈ ਚਾਹੇ ਸਕੂਟਰ ਹੈ ਅਗਰ ਉਹ ਕੋਈ ਕਾਜ ਨਹੀਂ ਹੈਗਾ ਕੋਈ ਤੇ ਫਿਰ ਉਹ ਬਾਉਂਡ ਹੁੰਦਾ ਨਹੀਂ ਤੇ ਉਹ ਉਹੀ ਬਤਵ ਜੁਰਮਾਨਾ ਜਿੰਨਾ ਆਹ ਬਾਂਦਾ ਹੋਊਗਾ ਕਿ ਤੁਹਾਡੇ ਕੋਲ ਨਵੀਂ ਤਕਨੀਕ ਆਈ ਹੈ ਕਿ ਜਿਹੜੇ ਮੌਕੇ ਤੇ ਹੀ ਅੱਜ ਕੱਲ੍ਹ ਆਨਲਾਈਨ ਚਲਾਨ ਦੇ ਰਹੇ ਹੋ ਤੁਸੀਂ ਮੌਕੇ ਤੇ ਵੀ ਹੋ ਰਹੇ ਨੇ ਉਹ ਹਾਂ ਜਿਹੜੇ ਤੁਹਾਨੂੰ ਦੱਸਿਆ ਨਾ ਉਹਨੇ ਟਿਪਰਾਂ ਦੇ ਬੇਨਤੀ ਕੀਤੀ ਮੈਂ ਤੁਹਾਨੂੰ ਵੀ ਟਿਪਰਾਂ ਦੇ ਜਿਹੜੇ ਹੋਏ ਉਹ ਆਨਲਾਈਨ ਚਲਾਨ ਹੋਏ ਆ 20000 ਰੁਪਏ ਜੁਰਮਾਨਾ ਦਾ ਤੇ ਰੂਟੀਨ ਦਾ ਹੀ ਨਾ ਕਹੇ ਜੀ ਰੂਟੀਨ ਦਾ ਹੀ ਜੀ ਹੁਣ ਅੱਜ ਕਿੰਨੇ ਕ ਤੁਸੀਂ ਕਰ ਦਿੱਤੀ ਆ ਸਾਈਟ ਤੇ ਮੈਨੂੰ 1500ਾ ਕਰ ਲਿਆ ਜੀ ਹੋਰ ਕਰ ਰਹੇ ਆ ਸ਼ਾਮ ਤੱਕ ਇੱਥੇ ਹੀ ਆ ਜਿਹੜੇ ਜਿਹੜਾ ਅੰਨ ਨੂੰ ਮੂੰਹ ਬੰਨ ਕੇ ਵੀਰ ਜਵਨ ਕੇ ਜਿਹੜਾ ਅੰਨ ਨੂੰ ਜਿਹੜੇ ਨੰਬਰ ਵਿਕਲ ਤੇ ਜਿਹਦਾ ਵਾਰਦਾ ਤਾਂ ਵੀ ਸਾਹਮਣੇ ਆਉਂਦੀਆਂ ਕਹਿ ਸਕਦੇ ਆ ਹਨਾ ਉਹ ਉਹਦੇ ਕਰਕੇ ਹੀ ਹੈ ਹਾਂ ਉਹਨਾਂ ਕਰਕੇ ਆ ਇਹ ਕਿਉਂਕਿ ਬਿਨਾਂ ਨੰਬਰੋਂ ਜ਼ਿਆਦਾ ਜਿਹੜੇ ਵਾਰਦਾਤ ਕਰਦੇ ਆ ਇਸੇ ਕਰਕੇ ਬਿਨਾਂ ਨੰਬਰੋਂ ਅਸੀਂ ਕੋਈ ਨਹੀਂ ਜਾਣਦੇ ਸਬਸਕ੍ਰਾਈਬ ਕਰੋ ਚਰਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ